ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਤੇ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਤੀਹਵੇਂ ਸ਼ਹੀਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਜੁੜ ਬੈਠੇ ਇਸ ਯੂਨੀਵਰਸਿਟੀ ਦੇ ਵਿਦਿਆਰਥੀਓ, ਮੇਰੇ ਵੱਲੋਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਖਾਸ ਬੁਲਾਰਾ ਤਾਂ ਨਹੀਂ, ਜਿੱਥੇ ਸਰਦਾਰ ਜ- ਅਜਮੇਰ ਸਿੰਘ ਜੀ ਹੁਣੀ ਬੋਲ ਜਾਣ, ਵੈਸੇ ਹੀ ਹਿੰਮਤ ਨਹੀਂ ਪੈਂਦੀ ਬੋਲਣ ਦੀ। ਇੱਥੇ ਪ੍ਰੋਗਰਾਮ ਸੱਥ ਵੱਲੋਂ ਅਰੇਂਜ ਕੀਤਾ ਸੀ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨਾ, ਕਿਉਂਕਿ ਨੌਜਵਾਨ ਪੀੜ੍ਹੀ ਪਿਛਲੇ ਲੰਬੇ ਸਮੇਂ ਤੋਂ ਇੱਕ ਐਸੇ ਐਨਵਾਇਰਮੈਂਟ ਦੇ ਵਿੱਚ ਗੁਜ਼ਰ ਰਹੀ ਸੀ ਜਿੱਥੇ ਉਹਨਾਂ ਨੂੰ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚੋਂ ਆਉਣ ਵਾਲੇ ਭਵਿੱਖ ਦੇ ਲਈ ਸਿਆਸੀ ਭਵਿੱਖ ਤੋਂ ਦੂਰ ਰੱਖਿਆ ਜਾ ਰਿਹਾ ਸੀ। ਸੋ ਤੁਸੀਂ ਉਪਰਾਲਾ ਕੀਤਾ ਨੌਜਵਾਨਾਂ ਨੂੰ ਫਿਰ ਉਸ ਚੀਜ਼ ਦੇ ਨਾਲ ਜੋੜਨ ਦੇ ਲਈ। ਜਿੱਥੋਂ ਤੱਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅਸੀਂ ਸਾਢੇ ਤਿੰਨ ਸੌ ਸਾਲਾ ਉਹਨਾਂ ਦੀ ਸ਼ਹੀਦੀ ਬਰਸੀ ਮਨਾ ਰਹੇ ਹਾਂ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਕਿਸੇ ਵੀ ਗੁਰੂ ਨੂੰ ਵੱਖਰੇ ਵੱਖਰੇ ਤੌਰ ਤੇ ਨਹੀਂ ਦੇਖ ਸਕਦੇ, ਕਿਉਂਕਿ ਉਹੀ ਜੋਤ ਦਸਾਂ ਗੁਰੂਆਂ ਦੇ ਵਿੱਚ ਵਿਚਰੀ ਆ। ਤੇ ਜਦੋਂ ਵੀ ਕਿਤੇ ਇਸ ਧਰਤੀ ਦੇ ਉੱਤੇ ਜ਼ੁਲਮ ਦੀ ਇੰਤਹਾ ਹੁੰਦੀ ਆ ਤਾਂ ਪਰਮਾਤਮਾ ਕੋਈ ਰਹਿਬਰ ਉਸ ਜ਼ੁਲਮ ਨੂੰ ਠੱਲ ਪਾਉਣ ਦੇ ਲਈ, ਉਸ ਸਿਸਟਮ ਨੂੰ ਖਤਮ ਕਰਨ ਦੇ ਲਈ ਇਸ ਧਰਤੀ ਤੇ ਭੇਜਦਾ। ਤੇ ਉਸੇ ਸਮੇਂ ਜਦੋਂ ਅਠਾਰ੍ਹਵੀਂ ਸਦੀ ਦੇ ਵਿੱਚ ਜਾਂ ਉਸ ਤੋਂ ਪਹਿਲੋਂ ਦੁਨੀਆ ਦੇ ਹਾਲਾਤ ਮੈਂ ਸਮਝਦਾ ਅੱਜ ਵਾਲੇ ਹੀ ਹੋ ਚੁੱਕੇ ਸੀਗੇ, ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਸ ਧਰਤੀ ਤੇ ਪ੍ਰਕਾਸ਼ ਹੋਇਆ ਤੇ ਉਹਨਾਂ ਨੇ ਮਨੁੱਖਤਾ ਨੂੰ ਇਹ ਸੁਨੇਹਾ ਦਿੰਦਿਆਂ, ਜਦੋਂ ਅਸੀਂ ਕਹਿੰਦੇ ਹਾਂ ਵੀ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ, ਇੱਕ ਐਸੀ ਵਿਚਾਰਧਾਰਾ ਨੂੰ ਇੱਥੇ ਜਨਮ ਦਿੱਤਾ ਦੁਨੀਆ ਦੇ ਵਿੱਚ ਵੱਖੋ ਵੱਖਰੀਆਂ ਆਈਡੀਓਲੋਜੀ ਚੱਲਦੀਆਂ ਨੇ, ਮਨੁੱਖ ਮੇਡ ਆਈਡੀਓਲੋਜੀ ਚੱਲਦੀਆਂ, ਕਮਿਊਨਿਜ਼ਮ ਜਾਂ ਹੋਰ ਵਾ, ਪਰ ਸਾਨੂੰ ਗੁਰੂਆਂ ਨੇ ਪਰਮਾਤਮਾ ਦੀ ਉਹ ਸਿਧਾਂਤ ਧੁਰ ਕੀ ਬਾਣੀ ਦੇ ਸਿਧਾਂਤ ਦੇ ਨਾਲ ਜੋੜ ਕੇ ਇਸ ਮਨੁੱਖਤਾ ਦਾ ਕਲਿਆਣ ਕਰਨ ਦੇ ਲਈ ਉਹ ਨਿਰਮਲ ਪੰਥ ਚਲਾਇਆ ਤੇ ਉਹਦੇ ਤੇ ਚੱਲਦਿਆਂ ਦੋ ਸੌ ਉਨਤਾਲੀ ਸਾਲ ਦਾ ਸਮਾਂ ਜਿਹੜਾ ਗੁਰੂਆਂ ਨੇ ਸਰੀਰਕ ਰੂਪ ਦੇ ਵਿੱਚ ਉਹ ਦਸਾਂ ਜਾਮਿਆਂ ਦੇ ਵਿੱਚ ਸਾਡੇ ਵਿੱਚ ਬਿਤਾ ਕੇ ਸਾਨੂੰ ਉਸ ਧੁਰ ਕੀ ਬਾਣੀ ਦੇ ਸਿਧਾਂਤ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਵਿੱਚ ਲਾਗੂ ਕਰਨ ਦੇ ਲਈ ਉਸ ਦੇ ਵਾਰਸ ਬਣਾਇਆ। ਸੋ ਜਿੱਥੇ ਉਹਨਾਂ ਨੇ ਪਹਿਲੀ ਜਾਮੇ ਦੇ ਵਿੱਚ ਦੁਨੀਆ ਭਰ ਦੇ ਵਿੱਚ ਫਿਰ ਕੇ ਉਸ ਸਿਧਾਂਤ ਨੂੰ ਸਮਝਾਇਆ, ਉੱਥੇ ਵੱਖੋ ਵੱਖਰੇ ਜਾਮਿਆਂ ਦੇ ਵਿੱਚ ਜਿੱਥੇ ਉਹਨਾਂ ਨੇ ਸਾਨੂੰ ਇਸ ਐਜੂਕੇਸ਼ਨ ਸਿਸਟਮ ਤੋਂ ਵਾਂਝਿਆ ਰੱਖਿਆ ਗਿਆ ਸੀਗਾ, ਉਹਦੇ ਨਾਲ ਵੀ ਪੰਜਾਬੀ ਬੋਲੀ, ਗੁਰਮੁਖੀ ਬੋਲੀ ਸਾਨੂੰ ਸੌਂਪ ਕੇ ਇਸ ਐਜੂਕੇਸ਼ਨ ਸਿਸਟਮ ਦੇ ਨਾਲ ਜੋੜਿਆ। ਜਿੱਥੇ ਸਾਨੂੰ ਬਰਾਬਰਤਾ ਤੋਂ ਵਾਂਝਿਆ ਰੱਖਿਆ ਗਿਆ ਸੀਗਾ, ਉੱਥੇ ਤੀਜੇ ਜਾਮੇ ਦੇ ਵਿੱਚ ਉਹਨਾਂ ਨੇ ਉਹ ਗੋਇੰਦਵਾਲ ਸਾਹਿਬ ਬੌਲੀ ਦਾ ਕੜ ਤੋੜ ਕੇ ਇੱਕੇ ਥਾਂ ਤੇ ਸਾਰਿਆਂ ਨੂੰ ਇਸ਼ਨਾਨ ਕਰਕੇ ਲੰਗਰ ਦੀ ਪ੍ਰਥਾ ਨੂੰ ਚਲਾ ਕੇ ਸਾਨੂੰ ਬਰਾਬਰਤਾ ਬਖਸ਼ੀ ਹੈ। ਉੱਥੇ ਹੀ ਉਸ ਗੁਰੂ ਸਿਧਾਂਤ ਨੂੰ ਲਾਗੂ ਕਰਨ ਦੇ ਲਈ ਜਿੱਥੇ ਸਾਡੇ ਧਾਰਮਿਕ ਅਦਾਰਿਆਂ ਨੂੰ ਸਥਾਪਿਤ ਕੀਤਾ ਤੇ ਉਸ ਸਿਧਾਂਤ ਤੇ ਚੱਲਦਿਆਂ ਭਾਵੇਂ ਕੋਈ ਵੀ ਕੁਰਬਾਨੀ ਦੇਣੀ ਪਵੇ, ਉਹ ਪੰਜਵੇਂ ਜਾਮੇ ਦੇ ਵਿੱਚ ਤੱਤੀਆਂ ਤਵੀਆਂ ਤੇ ਬੈਠ ਕੇ ਉਬਲਦੀਆਂ ਦੇਗਾਂ ਦੇ ਵਿੱਚ ਉਬਲ ਕੇ ਸਾਨੂੰ ਉਸ ਸਿਧਾਂਤ ਨੂੰ ਸਮਝਾਇਆ। ਤੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਿਆਸਤ ਨੂੰ ਕਿਸ ਆਧਾਰ ਤੇ ਸਿਰਜਣਾ, ਉਹ ਮੀਰੀ ਪੀਰੀ ਦਾ ਉਹ ਸਿਧਾਂਤ ਦੇ ਕੇ ਸਾਨੂੰ ਇਹ ਦੱਸਿਆ ਵੀ ਸਾਡੀ ਜਿਹੜੀ ਸਿਆਸਤ ਆ ਉਹ ਧਰਮ ਦੇ ਅਧੀਨ, ਉਸ ਪਰਮਾਤਮਾ ਦੇ ਦਿੱਤੇ ਸਿਧਾਂਤ ਦੇ ਅਧੀਨ ਹੋਣੀ ਚਾਹੀਦੀ ਆ। ਇਹ ਸਾਰੀਆਂ ਚੀਜ਼ਾਂ ਨੂੰ ਸਾਡੇ ਵੱਖੋ ਵੱਖਰੇ ਜਾਮਿਆਂ ਦੇ ਵਿੱਚ ਸਮਝਾਉਂਦਿਆਂ ਜਿਹੜੀ ਗੱਲ ਚੱਲੀ ਆ ਵੀ ਦੁਨੀਆ ਦੇ ਲੋਕਾਂ ਨੂੰ ਜ਼ੁਲਮਾਂ ਤੋਂ ਬਚਾਉਣ ਦੇ ਲਈ ਜਿੱਥੇ ਕੋਈ ਜਾਤ ਪਾਤ ਊਚ ਨੀਚ ਧਰਮ ਨਹੀਂ ਵੇਖਿਆ ਜਾਂਦਾ, ਉਸ ਸਿਧਾਂਤ ਦੇ ਅਧੀਨ ਉੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸਮੁੱਚੀ ਮਨੁੱਖਤਾ ਨੂੰ ਜਿਹੜਾ ਵਾ ਉਹਨਾਂ ਜ਼ੁਲਮਾਂ ਤੋਂ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ ਹੈ।
ਤੇ ਖਾਲਸਾ ਉਹਨਾਂ ਰੀਤਾਂ ਤੇ ਚੱਲਦਿਆਂ ਉਸ ਆਧਾਰ ਤੇ ਹੀ ਮੀਰੀ ਪੀਰੀ ਦੇ ਉਸ ਸਿਧਾਂਤ ਤੇ ਰਾਜ ਦੀ ਸਿਰਜਣਾ ਵੀ ਕੀਤੀ ਆ। ਸਮੇਂ-ਸਮੇਂ ਤੇ ਅੱਜ ਸਾਡੇ ਹਾਲਾਤ ਫਿਰ ਉੱਥੇ ਹੀ ਆ ਗਏ ਆ ਭਾਵੇਂ, ਪਰ ਸਿੱਖ ਸਿਧਾਂਤਾਂ ਤੇ ਚੱਲਣ ਵਾਲੇ ਲੋਕ ਉਸੇ ਤਰ੍ਹਾਂ ਹੀ ਗੁਰੂ ਦੇ ਰਸਤੇ ਤੇ ਚੱਲਦਿਆਂ ਆਪਣੇ ਹੀਲੇ ਵਸੀਲੇ ਕਰਦੇ ਆਏ ਆ। ਸੋ ਸਾਨੂੰ ਜਿੱਥੇ ਗੁਰੂਆਂ ਦੇ ਸ਼ਹੀਦੀ ਸਮਾਗਮਾਂ ਦੇ ਵਿੱਚ ਹਿੱਸਾ ਲੈਣਾ ਵਾ, ਉੱਥੇ ਮੇਨ ਚੀਜ਼ ਉਸ ਸਿਧਾਂਤ ਨੂੰ ਸਮਝਣ ਦੀ ਆ। ਅੱਜ ਜਿੱਥੇ ਸਾਡਾ ਪੋਲੀਟੀਕਲ ਸਿਸਟਮ, ਤੁਸੀਂ ਰਾਜਨੀਤੀ ਦੀ ਗੱਲ ਕੀਤੀ ਆ, ਅੱਜ ਦੁਨੀਆ ਦਾ ਸਾਰਾ ਵਾਤਾਵਰਨ ਰਾਜਨੀਤਿਕ ਤੌਰ ਤੇ ਗੰਧਲਾ ਹੋ ਚੁੱਕਾ, ਕਿਉਂਕਿ ਕਾਰਪੋਰੇਟ ਘਰਾਣਿਆਂ ਨੇ ਦੁਨੀਆ ਦੀ ਰਾਜਨੀਤੀ ਦੇ ਉੱਤੇ ਕਬਜ਼ਾ ਕਰ ਲਿਆ। ਇੱਥੇ ਵੀ ਤੁਸੀਂ ਸਿਆਸੀ ਪਾਰਟੀਆਂ ਦਾ ਸਾਰੀਆਂ ਦੇ ਹਾਲਾਤ ਦੇਖ ਲਏ ਆ। ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਹਰ ਇੱਕ ਵਿਚਾਰਧਾਰਾ ਨੂੰ ਅਪਣਾ ਕੇ ਦੇਖ ਲਿਆ, ਹਰ ਇੱਕ ਸਿਆਸੀ ਪਾਰਟੀ ਨੂੰ ਮੌਕਾ ਦੇ ਕੇ ਦੇਖ ਲਿਆ, ਪਰ ਉਹ ਸਿਸਟਮ ਜਿਹੜਾ ਵਾ ਉਹ ਉਸੇ ਤਰ੍ਹਾਂ ਚੱਲਦਾ ਆ।